ਕਿੱਧਰ ਗਈਆਂ ਚਿੜੀਆਂ ਮਰ ਜਾਣੀਆਂ। Hari Krishna Maiar ਉਹਨਾਂ ਦੀ ਕਲਮ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। 20 ਮਾਰਚ ਦਾ ਦਿਨ ਵਿਸ਼ਵ ਭਰ ਦੇ ਵਿੱਚ ਚਿੜੀਆਂ ਦਾ ਦਿਨ ਹੁੰਦਾ ਹੈ। ਚਿੜੀਆਂ ਦਾ ਦਿਨ ਕਿਉਂ ਮਨਾਇਆ ਜਾਂਦਾ ਹੈ? ਇਸ ਦੇ ਪਿੱਛੇ ਇੱਕ ਦਰਦ ਭਰੀ ਕਹਾਣੀ ਹੈ। ਪੁਰਾਣੇ ਸਮੇਂ ਦੇ ਵਿੱਚ ਲੋਕਾਂ ਦੇ ਘਰ ਕੱਚੇ ਹੁੰਦੇ ਸੀ। ਘਰਾਂ ਦੀਆਂ ਛੱਤਾਂ ਤੇ ਰੋਸ਼ਨਦਾਨਾਂ ਦੇ ਵਿੱਚ ਝਾੜੀਆਂ ਦੇ ਨਿੱਕੇ ਨਿੱਕੇ ਤਿਣਕੇ ਤੇ ਘਾਹ ਫੂਸ ਇਕੱਠਾ ਕਰਕੇ ਚਿੜੀਆਂ ਆਲ੍ਹਣੇ ਪਾ ਲੈਂਦੀਆਂ। ਚਿੜੀਆਂ ਘਰਾਂ ਦੇ ਵਿਹੜਿਆਂ ਦੇ ਵਿੱਚ ਚਹਿਕਦੀਆਂ ਫਿਰਦੀਆਂ। ਲੋਕ ਚਿੜੀਆਂ ਨੂੰ ਚੋਗਾ ਪਾਉਂਦੇ ਤੇ ਉਹਨਾਂ ਦੇ ਪੀਣ ਦੇ ਲਈ ਪਾਣੀ ਰੱਖਦੇ। ਚਿੜੀਆਂ ਸੁਬਾਹ ਸਵੇਰੇ, ਜਾਣੀ ਕਿ ਸਵੇਰੇ ਸੁਬਾਹ ਸਵੇਰੇ ਗੀਤ ਗਾਉਣ ਅਤੇ ਸਾਨੂੰ ਜਗਾਉਣ ਆਉਂਦੀਆਂ। ਅਸੀਂ ਚਿੜੀਆਂ ਨੂੰ ਘਰ ਦੇ ਜੀਆਂ ਵਾਂਗੂ ਪਿਆਰ ਕਰਦੇ ਸਾਂ। ਫਿਰ ਇੱਕ ਅਜਿਹਾ ਵਕਤ ਵੀ ਆ ਗਿਆ, ਮਨੁੱਖ ਨੇ ਕੱਚੇ ਘਰ ਢਾਹ ਕੇ ਕੰਕਰੀਟ ਅਤੇ ਸੀਮਿੰਟ ਦੇ ਪੱਕੇ ਘਰ ਉਸਾਰ ਲਏ। ਛੱਤਾਂ ਤੋਂ ਬਾਲੇ, ਸ਼ਤੀਰ ਤੇ ਲਟੈਣਾਂ ਉਤਾਰ ਦਿੱਤੀਆਂ ਗਈਆਂ, ਪੱਕੇ ਲੈਂਟਰ ਪੈ ਗਏ। ਮੇਰਾ ਮੰਨਣਾ ਹੈ ਕਿ ਇਹ ਚੀਜ਼ਾਂ ਜਿਹੜੀਆਂ ਹੋਈਆਂ ਨੇ ਕਿਉਂਕਿ ਅਸੀਂ ਵੱਧ ਤੋਂ ਵੱਧ ਜਿਹੜੇ ਨੇ ਖਾਦਾਂ ਦੀ ਪ੍ਰਯੋਗ ਕਰਨ ਲੱਗ ਗਏ। ਜਿਹੜੇ ਕੀੜੇ ਉਹ ਚਿੜੀਆਂ ਖਾਂਦੀਆਂ ਸੀ ਤਾਂ ਮਿੱਤਰ ਕੀੜਾ ਸੀ, ਇੱਕ ਦੁਸ਼ਮਣ ਕੀੜਾ ਸੀ, ਤੇ ਉਹ ਜਿਹੜਾ ਸੀ ਇਹ ਜਾਨਵਰ ਜਿਹੜੇ ਸਨ, ਚਿੜੀਆਂ ਸਨ ਜਿਹੜੀਆਂ, ਉਹ ਆਪਣੇ ਬੱਚਿਆਂ ਨੂੰ ਜਿਹੜਾ ਵੱਡੇ ਪੱਧਰ ਦੇ ਉੱਤੇ ਪ੍ਰੋਟੀਨ ਦਿੰਦੀਆਂ ਹੁੰਦੀਆਂ ਸੀ। ਅੱਜ ਵੀ ਦੇਖੋ, ਜਿੱਦਾਂ ਕਿ ਡੈਨਮਾਰਕ ਦੀ ਗੱਲ ਆਉਂਦੀ ਹੈ ਤੇ ਉਹ ਹਿਊਮਨ ਜਿਹੜਾ ਆਪਣੀ ਖੁਰਾਕ ਜਿਹੜੀ ਆਪਾਂ ਯੂਜ਼ ਕਰ ਰਹੇ ਹਾਂ, ਬਾਇਓ ਫੂਡ ਜਿਹੜਾ ਤਿਆਰ ਕਰ ਰਿਹਾ, ਤੇ ਉਹ ਸਾਰਾ ਕੁਝ ਇਹ ਸੁੰਡੀਆਂ ਤੋਂ ਤਿਆਰ ਕਰਕੇ ਹਰ ਤਰ੍ਹਾਂ ਦਾ ਪ੍ਰੋਟੀਨ ਜਿਹੜਾ ਉਹਦੇ ਵਿੱਚ ਇਸਤੇਮਾਲ ਕਰ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਖਾਣਾ ਪਕਾਉਣ ਦੀ ਵੀ ਜ਼ਰੂਰਤ ਨਹੀਂ ਰਹਿਣੀ ਤੇ ਉਹ ਟੈਬਲੇਟ ਜਿਹੜੀ ਹੈ ਬਣਾ ਕੇ ਦੇ ਦੇਣੀ ਹੈ, ਉਹਦੇ ਵਿੱਚ ਹੀ ਫੈਟ, ਪ੍ਰੋਟੀਨ ਤੇ ਜਿਹੜਾ ਆਪਣੇ ਕਾਰਬੋਹਾਈਡਰੇਟਸ ਤੇ ਉਹਦੇ ਵਿੱਚ ਹੀ ਸਾਰੀਆਂ ਚੀਜ਼ਾਂ ਜਿਹੜੀਆਂ ਉਪਲਬਧ ਹੋਣਗੀਆਂ ਤੇ ਕਹਿੰਦੇ ਫਸਲਾਂ ਦੀ ਜ਼ਰੂਰਤ ਹੀ ਨਹੀਂ ਪੈਣੀ ਤੇ ਕੀੜਿਆਂ ਦੀਆਂ ਫਸਲਾਂ ਤੋਂ ਹੀ ਸਾਰਾ ਪ੍ਰੋਟੀਨ ਤਿਆਰ ਕਰ ਲਿਆ ਜਾਏਗਾ। ਤੇ ਇਹ ਕਾਰਨ ਨੇ ਕਿਤੇ ਨਾ ਕਿਤੇ। ਪਰ ਅਸੀਂ ਜਿਹੜਾ ਪੱਕੇ ਕੋਠਿਆਂ ਦੀ ਗੱਲ ਕਰਦੇ ਹਾਂ, ਹੁਣ ਇੱਥੇ ਸਾਡੇ ਬਹੁਤ ਸਾਰੇ ਨੇ, ਮਤਲਬ ਕਿ ਇਹਨਾਂ ਮੁਲਕਾਂ ਦੇ ਵਿੱਚ ਚਿੜੀਆਂ ਜਾਂ ਪੰਛੀਆਂ ਉਹ ਹੈਗੇ ਨੇ, ਅਜੇ ਵੀ ਨੇ, ਪਰ ਉਹ ਜਿਹੜੇ ਫੋਰੈਸਟ ਹੈ ਜਾਂ ਉਹਨਾਂ ਦੇ ਨਾਲ ਵੀ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਪ੍ਰਭਾਵ ਪੈਂਦਾ। ਪਰ ਜਿਹੜੇ ਆਲ੍ਹਣੇ ਲਾਏ ਜਾਂਦੇ ਆ ਨਾ, ਉਹ ਸਪੈਸ਼ਲ ਬਕਾਇਦਾ ਜਿਹੜਾ ਉਹਦੇ ਵਿੱਚ ਹੋਲ ਕੀਤਾ ਜਾਂਦਾ, ਜਿਹੜਾ ਹਿਊਮਨ ਮੇਡ ਆਲ੍ਹਣੇ ਨੇ ਪੰਛੀਆਂ ਦੇ ਲਈ ਕ੍ਰੀਏਟ ਕੀਤੇ ਜਾਂਦੇ ਆ, ਉਹ ਅਸਲ ਦੇ ਵਿੱਚ ਸਾਡਾ ਇੱਕ ਵਹਿਮ ਹੈ। ਇੱਥੇ ਜੇ ਉਹਦੇ ਵਿੱਚ ਇੱਕ ਤਰਕ ਦੀ ਗੱਲ ਕਰੀਏ ਤਾਂ ਉਹ ਜਿਸ ਤਰ੍ਹਾਂ ਦਾ ਪੰਛੀ ਤੁਸੀਂ ਆਪਣੇ ਬਗੀਚੇ ਦੇ ਵਿੱਚ ਜਾਂ ਆਪਣੇ ਫੋਰੈਸਟ ਦੇ ਵਿੱਚ ਕਿਤੇ ਵੀ ਇਨਵਾਈਟ ਕਰਨਾ ਚਾਹੁੰਦੇ ਹੋ, ਜੇ ਉਹ ਹੈ ਨਹੀਂ ਗਾ, ਜਿਵੇਂ ਕਿ ਕੁਝ ਕੀਟ ਜਿਹੜੇ ਸਪੈਸ਼ਲ ਜਿਹੜੇ ਕੁਝ ਖਾਸ ਤਰ੍ਹਾਂ ਦੇ ਕੀਟ ਨੇ, ਉਹ ਕੋਈ ਐਸੇ ਸਾਰੇ ਪੰਛੀ ਉਹਨਾਂ ਨੂੰ ਨਹੀਂ ਖਾਂਦੇ। ਜਿਹੜੇ ਜ਼ਿਆਦਾਤਰ ਤੁਹਾਡੀ ਫੋਰੈਸਟ ਜਾਂ ਫਾਰਮ ਹਾਊਸ ਦੀ ਗੱਲ ਕਰ ਲਓ, ਜਾਂ ਤੁਹਾਡੇ ਬਗੀਚੇ ਦੇ ਵਿੱਚ ਐਸੇ ਕੋਈ ਮੱਛਰ ਨੇ, ਮੱਖੀਆਂ ਨੇ, ਤਾਂ ਉਹਨਾਂ ਦੇ ਲਈ ਇੱਕ ਜਿਹੜਾ ਕਹਿੰਦੇ ਨਾ ਰੀਸਾਈਕਲਿੰਗ ਸਾਨੂੰ ਸਿਖਾਈ ਜਾਂਦੀ ਸੀ ਜਦੋਂ ਆਪਾਂ ਜਿਵੇਂ ਕਿ ਸੱਪ ਜਿਹੜਾ ਹੈ।
ਉਹ ਚੂਹਾ ਖਾਂਦਾ ਹੈ, ਚੂਹੇ ਨੂੰ ਬਿੱਲੀ ਖਾਂਦੀ ਹੈ, ਉਹ ਇੱਕ ਸਰਕਲ ਬਣਿਆ ਹੋਇਆ। ਤੇ ਉਹ ਪੰਛੀਆਂ ਨੂੰ ਜਿਹੜਾ ਹੈ ਆਪਣਾ ਉਹਨਾਂ ਨੂੰ ਇਨਵਾਈਟ ਕੀਤਾ ਜਾਂਦਾ ਹੈ, ਜਿਹੜੇ ਸਾਡੇ ਦੁਸ਼ਮਣ ਕੀੜੇ ਨੇ ਜਾਂ ਕੀਟ ਪਤੰਗੇ ਨੇ, ਤੇ ਉਹ ਪੰਛੀ ਜਿਹੜੇ ਨੇ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਉਹਨਾਂ ਨੂੰ ਜਿਹੜਾ ਫਿਰ ਉਹ ਪੰਛੀ ਜਿਹੜੇ ਉਹ ਉਹਨਾਂ ਕੀੜਿਆਂ ਨੂੰ ਉਹ ਖਾਂਦੇ ਹੈ। ਤੇ ਉਹਨਾਂ ਨੂੰ ਇਨਵਾਈਟ ਕਰਨ ਦੇ ਲਈ ਇਹ ਜਿਹੜੇ ਆਲ੍ਹਣੇ ਵੈਸੇ ਲਾਏ ਜਾਂਦੇ ਇਹਨਾਂ ਮੁਲਕਾਂ ਦੇ ਵਿੱਚ, ਇਸ ਕਰਕੇ ਹੈ ਪਿੱਛੇ ਜਿਹੜਾ ਇਹਦੇ ਪਿੱਛੇ ਲੌਜਿਕ ਹੈ। ਤੇ ਉਹਨਾਂ ਨੂੰ ਰੈਣ ਬਸੇਰੇ ਦੇ ਲਈ ਨਹੀਂ ਬਣਾਏ ਜਾਂਦੇ ਉਸ ਅਸਲ ਦੇ ਵਿੱਚ ਕਿ ਪੱਕੇ ਤੌਰ ਦੇ ਉੱਤੇ ਹੀ ਰਹਿਣ। ਤਾਂ ਇਸੇ ਤਰ੍ਹਾਂ ਹੀ ਜਿਹੜਾ ਉਹਨਾਂ ਦੀ ਜਿਹੜੀ ਹੈ ਆਬਾਦੀ ਵਧਾਈ ਜਾਂਦੀ ਉਸ ਏਰੀਆ ਦੇ ਵਿੱਚ ਜਿੱਥੇ ਉਹ ਘੱਟ ਹੁੰਦੇ ਨੇ, ਤੇ ਤਾਂ ਕਿ ਉਹਨਾਂ ਦੇ ਉੱਤੇ ਕਾਬੂ ਕੀਤਾ ਜਾ ਸਕੇ। ਜਿਵੇਂ ਕਿ ਪਿਛਲੇ ਸਮੇਂ 'ਚ ਇੱਕ ਮੈਂ ਰਿਪੋਰਟ ਕੀਤੀ ਸੀ ਅਫਰੀਕਾ ਦੇ ਮੁਲਕ 'ਚ, ਇੰਡੀਆ ਦੇ ਬਹੁਤ ਸਾਰੇ ਐਸੇ ਕਾਂ ਜਿਹੜੇ ਸੀ ਉੱਥੇ ਬਹੁਤ ਜ਼ਿਆਦਾ ਪਾਪੂਲੇਸ਼ਨ ਹੋ ਗਈ ਸੀ। ਤਾਂ ਉਹ ਪਾਪੂਲੇਸ਼ਨ ਜਿਹੜੀ ਸੀ ਉਹਨਾਂ ਨੇ ਮਤਲਬ ਕਿ ਪੂਰਾ ਕਹਿਰ ਮਚਾ ਦਿੱਤਾ। ਜਿਹੜੇ ਉੱਥੇ ਮਿੱਤਰ ਪੰਛੀ ਸੀ ਉਹਨਾਂ ਨੂੰ ਮਤਲਬ ਕਿ ਨੋਚ-ਨੋਚ ਕੇ ਮਾਰ ਦਿੰਦੇ ਸੀ, ਖਾ ਲੈਂਦੇ ਸੀ। ਜਿਹੜੇ ਕਾਵਾਂ ਦੀ ਆਬਾਦੀ ਜ਼ਿਆਦਾ ਹੋ ਗਈ, ਜਿਹੜੇ ਮਤਲਬ ਕਿ ਉਹ ਖਤਰਨਾਕ ਹੋ ਗਏ, ਤੇ ਉਹਨਾਂ ਨੂੰ ਇੱਕ ਬੈਲੈਂਸ ਕਰਨ ਦੇ ਲਈ ਫਿਰ ਉਹਨਾਂ ਨੇ ਉਹ ਕਾਵਾਂ ਨੂੰ ਮਾਰਨ ਦਾ ਆਦੇਸ਼ ਦਿੱਤਾ ਸੀ ਕਿ ਇੰਨੇ ਕਾਂ ਖਤਮ ਕਰ ਦਿੱਤੇ ਜਾਣ। ਤੇ ਫਿਰ ਉਸ ਤੋਂ ਬਾਅਦ ਜਿਹੜੇ ਸੀ ਉਹ ਮਿੱਤਰ ਪੰਛੀ, ਮਿੱਤਰ ਕੀੜੇ ਜਿਹੜੇ ਨੇ ਜਾਂ ਚੰਗੇ ਜਿਹੜੇ ਹੋਰ ਜਾਨਵਰ ਨੇ, ਉਹ ਉਹਨਾਂ ਦਾ ਵਿਕਾਸ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਉਹ ਹੋਰ ਜਿਹੜੀਆਂ ਪੀੜ੍ਹੀਆਂ ਸਨ, ਹੋਰ ਜਿਹੜੀਆਂ ਨਸਲਾਂ ਸਨ, ਉਹਨਾਂ ਨੂੰ ਖਤਮ ਕਰਨ ਲੱਗ ਗਏ ਸੀ। ਤੇ ਕਹਿੰਦੇ ਨੇ ਕਿ ਚਿੜੀਆਂ ਦੇ ਆਲ੍ਹਣੇ ਉੱਜੜ ਗਏ, ਉਹਨਾਂ ਦੇ ਬੋਟ ਪਤਾ ਨਹੀਂ ਕਿੱਥੇ ਗੁਆਚ ਗਏ। ਮਨੁੱਖ ਨਿਰਮੋਹਾ ਹੋ ਗਿਆ, ਉਸਨੇ ਚਿੜੀਆਂ ਦੇ ਬਾਰੇ ਭੋਰਾ ਨਹੀਂ ਸੋਚਿਆ। ਚਿੜੀਆਂ ਮਨੁੱਖੀ ਵਸੋਂ ਤੋਂ ਦੂਰ ਉੱਡ ਗਈਆਂ। ਰੁੱਖਾਂ ਦੀਆਂ ਖੋੜਾਂ, ਢੱਠੇ ਘਰਾਂ ਦੇ ਖੱਲ ਖੂੰਜਿਆਂ ਤੇ ਉੱਜੜੇ ਖੂਹਾਂ ਦੇ ਵਿੱਚ ਰਹਿਣ ਲੱਗ ਪਈਆਂ। ਸਾਡੇ ਘਰਾਂ ਦੇ ਵਿੱਚ ਤਾਂ ਚਿੜੀਆਂ ਪੂਰੀ ਤਰ੍ਹਾਂ ਸੁਰੱਖਿਅਤ ਸਨ। ਬਾਹਰ ਰਹਿਣ ਦੇ ਨਾਲ 100 ਮਾਸਖੋਰੇ ਜਨੌਰ ਉਹਨਾਂ ਨੂੰ ਆਪਣੀ ਬੁਰਕੀ ਬਣਾਉਣ ਦੀ ਤਾਂਘ ਦੇ ਵਿੱਚ ਰਹਿੰਦੇ ਸੀ। ਉਹਨਾਂ ਦੇ ਆਂਡੇ ਵੀ ਜਿਹੜੇ ਸੀ ਪੀ ਜਾਂਦੇ ਸੀ ਤੇ ਉਹਨਾਂ ਦੇ ਬੋਟ ਚੁੱਕ ਲੈ ਜਾਂਦੇ ਸੀ। ਹਨੇਰੀਆਂ ਝੱਖੜ ਉਹਨਾਂ ਦੇ ਆਲ੍ਹਣੇ ਖਿਲਾਰ ਜਾਂਦੇ। ਖੇਤਾਂ ਦੇ ਵਿੱਚ ਦਾਣੇ ਚੁਗਣ ਜਾਂਦੀਆਂ ਤਾਂ ਉੱਥੇ ਕੀੜੇ ਮਾਰ ਦਵਾਈਆਂ ਖਿੱਲਰੀਆਂ ਹੁੰਦੀਆਂ। ਚੁੰਝ ਦੇ ਉੱਤੇ ਭੋਰਾ ਦਵਾਈ ਦੀ ਗੋਲੀ ਰੱਖਦਿਆਂ ਸਾਰ ਹੀ ਲੁਟਕ ਜਾਂਦੀਆਂ। ਫਿਰ ਉਹ ਵਕਤ ਆਇਆ ਕਿ ਚਿੜੀਆਂ ਲੋਪ ਹੋਣ ਲੱਗ ਪਈਆਂ। ਇਹਨਾਂ ਦੀ ਜਿਹੜੀ ਤਾਦਾਦ ਘਟਣ ਲੱਗ ਪਈ। ਸ਼ਿਕਾਰੀ ਜਾਲ ਵਿਛਾ ਕੇ ਚਿੜੀਆਂ ਨੂੰ ਜਿਹੜਾ ਫੜਦੇ, ਚਿੜੇ ਖਾਂਦੇ ਸੀ ਨਾ, ਮਤਲਬ ਕਿ ਕਾਫੀ ਲੋਕ ਸਨ ਉਹਨਾਂ ਸਮਿਆਂ 'ਚ, ਹੁਣ ਤਾਂ ਪਤਾ ਨਹੀਂ, ਚਿੜੇ ਮਤਲਬ ਵੀ ਖਾਂਦੇ ਸੀ। ਚਿੜੀਆਂ ਨੂੰ ਫੜਦੇ ਤੇ ਬਾਜ਼ਾਰੀਂ ਵੇਚ ਕੇ ਪੈਸੇ ਕਮਾਉਂਦੇ। ਚਿੜੀ ਨੂੰ ਭੋਜਨ ਵੀ ਬਣਾਇਆ ਜਾਣ ਲੱਗ ਪਿਆ। ਯੂਰਪ ਦੇ ਵਿੱਚ ਚਿੜੀ ਦੇ ਮਾਸ ਤੋਂ ਤਿਆਰ ਕੀਤੀ ਪਾਈ ਲੋਕਾਂ ਦੀ ਮਨਭਾਉਂਦੀ ਸ਼ੈਅ ਬਣ ਗਈ।
ਇੱਥੇ ਯੂਰਪ ਦੀ ਗੱਲ ਆਈ ਆ, ਮੈਂ ਆਪ ਇੱਥੇ ਜਿਵੇਂ ਕਿ ਆਪਣੇ ਆਪਣੇ ਖਿੱਤੇ 'ਚ ਪੰਜਾਬ ਦੀ ਗੱਲ ਹੈ ਤਾਂ ਉੱਥੇ ਚਿੜੀਆਂ ਆਪਾਂ ਰੇਤੇ ਦੇ ਵਿੱਚ ਨਹਾਉਂਦੀਆਂ ਦੇਖਦੇ ਆ ਨਾ, ਆਪਣੇ ਆਪ ਨੂੰ ਇੱਕ ਬਾਹਮਣੀ ਚਿੜੀ ਕਹਿੰਦੇ ਆ ਨਾ ਉਹਨੂੰ। ਸੋ ਚਲੋ ਜਾਤ ਪਾਤ ਦੇ ਨਾਲ ਨਹੀਂ ਗੱਲ ਕਰਦੇ, ਆਪਣੇ ਆਪ ਨੂੰ ਬਹੁਤ ਸਾਫ਼ ਸੁਥਰਾ ਰੱਖਦੀ ਆ। ਤੇ ਇਸੇ ਤਰ੍ਹਾਂ ਮੈਂ ਇੱਥੇ ਆਪਣੇ ਮੁਲਕ ਫਿਨਲੈਂਡ ਦੇ ਵਿੱਚ ਨਾ ਉਹ ਦੇਸੀ ਚਿੜੀਆਂ ਵਰਗੀਆਂ ਹੀ ਆ, ਸੇਮ ਟੂ ਸੇਮ ਹੀ ਆ, ਤੇ ਉਹ ਇੱਥੇ ਹੀ ਰਹਿੰਦੀਆਂ ਨੇ ਸਾਰਾ ਸਿਆਲ ਵੀ, ਜਿੰਨੀ ਮਰਜ਼ੀ ਠੰਡ ਹੋ ਜਾਵੇ। ਤਾਂ ਉਹ ਜਿਹੜੀਆਂ ਨੇ ਮਤਲਬ ਕਿ ਇੱਥੇ ਬਰਫ਼ ਦੇ ਵਿੱਚ ਆ ਹੁਣ ਆ ਗਿਆ ਸਮਾਂ, ਮਤਲਬ ਕਿ ਮੌਸਮ ਬਦਲ ਗਿਆ ਤੇ ਟੈਂਪਰੇਚਰ ਮਤਲਬ ਕਿ ਪਲੱਸ ਦੇ ਵਿੱਚ 8-9 ਤਾਈਂ ਚੱਲ ਜਾਣਾ ਤੇ ਉਹ 10 ਕੁ ਟੈਂਪਰੇਚਰ ਦੇ ਵਿੱਚ ਵਾਪਸ ਆ ਜਾਂਦੀਆਂ ਮਾਈਨਸ ਦੇ ਵਿੱਚ। ਤੇ ਉਹਨਾਂ ਨੇ ਮਤਲਬ ਕਿ ਇੱਥੇ ਹੁਣ ਬਰਫ਼ ਦੇ ਵਿੱਚ ਮਤਲਬ ਕਿ ਉਹ ਨਹਾਉਂਦੀਆਂ, ਆਪਣੇ ਆਪ ਨੂੰ ਪੰਖ ਖੋਲ੍ਹ ਲੈਂਦੀਆਂ ਨੇ ਤੇ ਚੁੰਝ ਨੂੰ ਚੰਗੀ ਤਰ੍ਹਾਂ ਪੂਰਾ ਐਨ ਉਹਦੇ ਵਿੱਚ ਜਿੱਦਾਂ ਰੇਤਾ 'ਚ ਨਹਾਉਂਦੀਆਂ ਨੇ, ਇਸੇ ਤਰ੍ਹਾਂ ਉਹ ਬਰਫ਼ ਦੇ ਵਿੱਚ ਇੱਥੇ ਨਹਾਉਂਦੀਆਂ। ਸ਼ਾਇਦ ਉਹ ਪਾਣੀ ਵੀ ਪੀਂਦੀਆਂ ਹੋਣਗੀਆਂ ਉਸੇ ਵਿੱਚੋਂ, ਜਾਣੀ ਕਿ ਮੈਲਟ ਕਰ ਲੈਂਦੀਆਂ ਨੇ, ਚੁੰਝ 'ਚ ਪਾ ਲੈਂਦੀਆਂ ਹੋਣਗੀਆਂ, ਕਿਉਂਕਿ ਪਾਣੀ ਤਾਂ ਜੰਮਿਆ ਹੋਇਆ ਇਸ ਵਕਤ ਦੇ ਵਿੱਚ। ਤਾਂ ਚੀਨ ਦੇ ਵਿੱਚ ਇੱਕ ਜਿਹੜਾ ਵਾਰ ਚਿੜੀਆਂ ਨੂੰ ਮੁਕਾਉਣ ਦੀ ਮੁਹਿੰਮ ਵੀ ਚਲਾਈ ਗਈ ਸੀ। ਜਦੋਂ ਇਹ ਸਾਨੂੰ ਦਿਸਣੋਂ ਹਟ ਗਈਆਂ ਤਾਂ ਸਾਨੂੰ ਚੇਤਾ ਆਇਆ ਕਿ ਅਸੀਂ ਇਹਨਾਂ ਦੇ ਨਾਲ ਚੰਗਾ ਵਰਤਾਓ ਨਹੀਂ ਸੀ ਕੀਤਾ। ਪੱਕੇ ਘਰ ਪਾਉਣੇ ਸੀ ਤਾਂ ਉਹਨਾਂ ਦੇ ਰਹਿਣ ਦੇ ਲਈ ਨੇੜੇ ਕਹਿੰਦੇ ਰੁੱਖਾਂ ਤੇ ਆਲ੍ਹਣੇ ਬਣਾ ਕੇ ਟੰਗੇ ਜਾ ਸਕਦੇ ਸਨ। ਇੰਜ ਚਿੜੀਆਂ ਦਾ ਯਕੀਨ ਤਾਂ ਮਨੁੱਖ ਦੇ ਉੱਤੇ ਬਣਾਇਆ ਰਹਿੰਦਾ ਨਾ, ਉਹਨਾਂ ਦੇ ਉੱਤੇ, ਮਨੁੱਖ ਦੇ ਉੱਤੇ ਬਣਿਆ ਰਹਿੰਦਾ ਚਿੜੀਆਂ ਦਾ ਯਕੀਨ। ਚਿੜੀਆਂ ਭਰੀਆਂ ਪੀਤੀਆਂ ਮਨ ਦੇ ਵਿੱਚ ਰੋਸਾ ਲੈ ਕੇ ਸਾਥੋਂ ਦੂਰ ਹੁੰਦੀਆਂ ਗਈਆਂ। ਫਿਰ ਸਾਨੂੰ ਚੇਤੇ ਆਉਣ ਲੱਗਿਆ ਕਿ ਸਾਡੀਆਂ ਮਾਵਾਂ ਚਿੜੀਆਂ ਨੂੰ ਹੱਥੀਂ ਚੋਗ ਚੁਗਾਉਂਦੀਆਂ ਸਨ। ਫਿਰ ਜਨੌਰਾਂ ਦੇ ਮੁਹੱਬਤੀ ਤੇ ਵਾਤਾਵਰਨ ਪ੍ਰੇਮੀ ਨਾਸਿਕ ਦੇ ਬਾਸ਼ਿੰਦੇ ਮੁਹੰਮਦ ਦਿਲਾਵਰ ਨੇ ਜਨੌਰਾਂ ਦੀ ਮਦਦ ਕਰਨ ਹਿੱਤ nature for ever society Bharat ਦੀ ਸਥਾਪਨਾ ਕੀਤੀ। ਮੈਨੂੰ ਵੀ ਚੇਤਾ ਹੈ ਕਿ ਅਸੀਂ ਜਦੋਂ ਕੋਈ ਰੋਟੀ ਵਗੈਰਾ ਬਚ ਜਾਂਦੀ ਸੀ ਤਾਂ ਮਾਤਾ ਹੁਣਾਂ ਨੇ ਕਹਿਣਾ ਉਹਨੂੰ ਛੋਟਾ ਛੋਟਾ ਤੋੜ ਦੇਣਾ ਬੈਠਿਆਂ ਬੈਠਿਆਂ ਨੇ, ਬਹੁਤ ਬਰੀਕ, ਚਿੜੀ ਦੀ ਚੁੰਝ ਦੇ ਵਿੱਚ ਆ ਜਾਵੇ ਤਾਂ ਕਹਿਣਾ ਬਕਾਇਦਾ ਕਿ ਜਾਓ ਇਹਨੂੰ ਮਤਲਬ ਕਿ ਕੋਠੇ 'ਤੇ ਖਿਲਾਰ ਆਓ ਜਾਂ ਵਿਹੜੇ ਦੇ ਵਿੱਚ ਮਤਲਬ ਕਿ ਦੇ ਦਿਓ। ਕੱਚੇ ਵਿਹੜੇ ਉਦੋਂ ਹੁੰਦੇ ਸੀ ਤੇ ਖੁੱਲ੍ਹੇ ਹੁੰਦੇ ਸੀ ਮਕਾਨ, ਜੇ ਪੱਕੇ ਵੀ ਹੁੰਦੇ ਸੀ ਤਾਂ ਉੱਪਰੋਂ ਚਿੜੀਆਂ ਆ ਜਾਂਦੀਆਂ ਸੀ, ਤਾਂ ਉਹ ਆਪਣਾ ਜਿਹੜਾ ਉਹਨਾਂ ਨੂੰ ਪਾ ਦਿੱਤੀਆਂ ਜਾਂਦੀ ਸੀ ਰੋਟੀ ਛੋਟੀ ਛੋਟੀ, ਜਿੱਦਾਂ ਕਿ ਆਪਾਂ ਚੂਰੀ ਬਣਾਈ ਦੀ ਆ ਆਪਣੇ ਲਈ, ਤੇ ਉੱਦਾਂ ਦੀ ਹੀ ਛੋਟੀ ਛੋਟੀ ਮਤਲਬ ਕਿ ਉਹਨੂੰ ਤੋੜ ਕੇ ਤਾਂ ਉਹ ਚਿੜੀਆਂ ਨੂੰ ਪਾ ਦਿੱਤੀ ਜਾਂਦੀ ਸੀ। ਕਹਿੰਦੇ ਨੇ ਕਿ ਆਪਣੇ ਮਨ ਦੇ ਵਿੱਚ ਰੋਸਾ ਲੈ ਕੇ ਸਾਥੋਂ ਦੂਰ ਹੁੰਦੀਆਂ ਗਈਆਂ। ਫਿਰ ਸਾਨੂੰ ਚੇਤੇ ਆਉਣ ਲੱਗ ਪਿਆ ਕਿ ਸਾਡੀਆਂ ਮਾਵਾਂ ਚਿੜੀਆਂ ਨੂੰ ਹੱਥੀਂ ਚੋਗ ਚੁਗਾਉਂਦੀਆਂ ਸਨ। ਫਿਰ ਜਨੌਰਾਂ ਦੇ ਮੁਹੱਬਤੀ ਅਤੇ ਵਾਤਾਵਰਨ ਪ੍ਰੇਮੀ ਨਾਸਿਕ ਦੇ ਬਾਸ਼ਿੰਦੇ ਮੁਹੰਮਦ ਦਿਲਾਵਰ ਨੇ ਜਨੌਰਾਂ ਦੀ ਮਦਦ ਕਰਨ ਹਿੱਤ nature for ever society Bharat ਦੀ ਸਥਾਪਨਾ ਕੀਤੀ। ਇਸੇ ਸੁਸਾਇਟੀ ਨੇ ਈਕੋਸਿਸਟਮ ਐਕਸ਼ਨ ਫਾਊਂਡੇਸ਼ਨ ਫਰਾਂਸ ਤੇ ਵਿਸ਼ਵ ਪੱਧਰ ਦੇ ਉੱਤੇ ਇਸ ਸੰਦਰਭ ਦੇ ਵਿੱਚ ਕੰਮ ਕਰ ਰਹੀਆਂ ਹੋਰ ਸੰਸਥਾਵਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਚਿੜੀਆਂ ਦੇ ਪ੍ਰਤੀ ਜਾਗਰੂਕਤਾ ਪੈਦਾ ਕਰਨ ਦੇ ਉਦੇਸ਼ ਦੇ ਨਾਲ 20 ਮਾਰਚ ਦਾ ਦਿਨ ਚਿੜੀ ਦਿਵਸ ਦੇ ਵਜੋਂ ਮਨਾਉਣਾ ਸ਼ੁਰੂ ਕਰ ਦਿੱਤਾ ਅੱਜ ਦੇ ਦਿਹਾੜੇ ਤੇ।
ਪਹਿਲਾ ਵਿਸ਼ਵ ਚਿੜੀ ਦਿਵਸ ਜਿਹੜਾ ਸੀ ਸਾਲ 20 ਤਰੀਕ ਨੂੰ 2010 ਨੂੰ ਮਨਾਇਆ ਗਿਆ ਸੀ, ਮਾਰਚ ਨੂੰ। ਚਿੜੀਆਂ ਸਾਡੇ ਲਈ ਕਿੰਨੀਆਂ ਮਹੱਤਵਪੂਰਨ ਨੇ, ਇਹਦੇ ਵਿੱਚ ਵਿਚਾਰ ਕਰਦੇ ਹਾਂ ਥੋੜ੍ਹਾ ਜਿਹਾ, ਕਾਹਦੇ ਲਈ ਜ਼ਰੂਰੀ ਨੇ। ਚਿੜੀਆਂ ਨੇ ਵਾਤਾਵਰਨ ਸੁਰੱਖਿਆ ਤੇ ਵੰਨ ਸੁਵੰਨਤਾ ਨੂੰ ਸਿਰਜਣ ਦੇ ਵਿੱਚ ਹਮੇਸ਼ਾ ਬਣਦਾ ਯੋਗਦਾਨ ਪਾਇਆ। ਇਹਨਾਂ ਦਾ ਸਾਡੇ ਸੱਭਿਆਚਾਰ ਦੇ ਵਿੱਚ ਹਮੇਸ਼ਾ ਉੱਚਾ ਰੁਤਬਾ ਰਿਹਾ। ਅਸੀਂ ਆਪਣੀਆਂ ਧੀਆਂ ਨੂੰ ਚਿੜੀਆਂ ਕਹਿੰਦੇ ਆ ਰਹੇ ਹਾਂ। ਸਾਡੇ ਲੋਕ ਗੀਤਾਂ ਦੇ ਵਿੱਚ ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸੀਂ ਉੱਡ ਵੇ ਜਾਣਾ, ਹੁਣ ਵੀ ਧੀਆਂ ਨੂੰ ਵਿਆਹੁਣ ਸਮੇਂ ਔਰਤਾਂ ਗਾਉਂਦੀਆਂ ਨੇ ਤੇ ਬਾਜੇ ਵਾਲੇ ਗੀਤ ਵਜਾਉਂਦੇ ਆ। ਗੁਰਬਾਣੀ ਦੇ ਵਿੱਚ ਵੀ ਅੰਮ੍ਰਿਤ ਵੇਲੇ ਚਿੜੀਆਂ ਦੇ ਚਹਿਕਣ ਦਾ ਜ਼ਿਕਰ ਆਉਂਦਾ ਹੈ। ਚਿੜੀਆਂ ਦੇ ਲਈ ਚੁਣੀਆਂ ਚੁਣੌਤੀਆਂ ਅਤੇ ਮਸ਼ਵਰੇ। ਮੋਬਾਈਲ ਫੋਨ ਦੇ ਟਾਵਰਾਂ ਤੋਂ ਉਤਪੰਨ ਰੇਡੀਓ ਤਰੰਗਾਂ ਇਹਨਾਂ ਦੀ ਜਾਨ ਦਾ ਖੋਅ ਬਣੀਆਂ ਹੋਈਆਂ ਨੇ। ਖੋਜੀਆਂ ਦੇ ਵੱਲੋਂ ਕੋਈ ਵੀ ਕੋਈ ਨਵੀਂ ਤਕਨੀਕ ਖੋਜਣ ਦੀ ਲੋੜ ਹੈ। ਰੁੱਖਾਂ ਨੂੰ ਕੱਟਣ ਦਾ ਰੁਝਾਨ ਵੀ ਚਿੜੀਆਂ ਨੂੰ ਆਲ੍ਹਣੇ ਪਾਉਣ ਦੇ ਰਾਹ ਦਾ ਰੋੜਾ ਬਣ ਰਿਹਾ। ਰੁੱਖ ਵੱਧ ਗਿਣਤੀ ਦੇ ਵਿੱਚ ਲਗਾਏ ਜਾਣ। ਮਨੁੱਖਾਂ ਵੱਲੋਂ ਇਹਨਾਂ ਸਾਊ ਜਨੌਰਾਂ ਨੂੰ ਆਪਣੇ ਨੇੜੇ ਹੀ ਰਹਿਣ ਬਸੇਰੇ ਤਿਆਰ ਕਰਕੇ ਦੇਣੇ ਚਾਹੀਦੇ ਨੇ ਤਾਂ ਕਿ ਸਾਡੀ ਸਾਂਝ ਪੁਨਰ ਸੁਰਜੀਤ ਹੋ ਸਕੇ। ਲੱਕੜ ਦੇ ਸੁਵਿਧਾਜਨਕ ਆਲ੍ਹਣੇ ਸ਼ਹਿਰੀ ਇਲਾਕਿਆਂ ਦੇ ਵਿੱਚ ਵੀ ਘਰਾਂ ਦੇ ਵਿਹੜਿਆਂ, ਮਮਟੀਆਂ ਤੇ ਟੰਗਣੇ ਚਾਹੀਦੇ ਨੇ ਤਾਂ ਕਿ ਚਿੜੀਆਂ ਦਾ ਸਾਡੇ ਨਾਲ ਰਾਬਤਾ ਮੁੜ ਬਣ ਸਕੇ। ਕੁਝ ਲੋਕ ਕਹਿੰਦੇ ਨੇ ਭਾਈ ਇਹਨਾਂ ਨੂੰ ਆਪੇ ਹੀ ਚੋਗ ਚੁਗਣ ਦਿਓ, ਜੇ ਇਹਨਾਂ ਨੂੰ ਅਸੀਂ ਖਾਣਾ ਸਿਖਾ ਦਿੱਤਾ ਤਾਂ ਮੁੜ ਕੇ ਖਾਣਗੇ ਨਹੀਂ। ਇਸ ਤਰ੍ਹਾਂ ਦੇ ਵੀ ਫਿਰ ਰੌਲਾ ਰੱਪਾ ਪੈ ਜਾਂਦਾ ਜੀ। ਚਿੜੀ ਦਿਵਸ ਦੇ ਮੌਕੇ ਉਹ ਗੱਲ ਲਿਖਦੇ ਨੇ, ਇਸ ਦਿਨ ਸਕੂਲਾਂ ਕਾਲਜਾਂ ਦੇ ਵਿੱਚ ਇਸ ਪੰਛੀ ਦੇ ਲੋਪ ਹੋ ਜਾਣ ਪ੍ਰਤੀ ਚੇਤਨਾ ਪੈਦਾ ਕਰਨ ਦੇ ਲਈ ਗੋਸ਼ਟੀਆਂ, ਸੈਮੀਨਾਰਾਂ, ਮੁਕਾਬਲਿਆਂ, ਭਾਸ਼ਣ ਪ੍ਰਤੀਯੋਗਤਾਵਾਂ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਇਸ ਦਾ ਪ੍ਰਬੰਧ ਵੱਖ-ਵੱਖ ਸਰਕਾਰੀ ਤੇ ਗੈਰ ਸਰਕਾਰੀ ਸੰਸਥਾਵਾਂ ਦੇ ਵੱਲੋਂ ਮਿਲ ਕੇ ਕੀਤਾ ਜਾ ਸਕਦਾ ਹੈ। ਪੈਸੇ ਦੇ ਅੰਨ੍ਹੀ ਹੋੜ ਨੇ ਕਿਸਾਨਾਂ ਨੂੰ ਪੈਦਾਵਾਰ ਵਧਾਉਣ ਦੇ ਟੀਚੇ ਦੇ ਨਾਲ-ਨਾਲ ਕੀਟਨਾਸ਼ਕਾਂ ਦੀ ਅੰਨ੍ਹੇਵਾਹ ਵਰਤੋਂ ਕਰਨ ਦੇ ਰਾਹ ਤੋਰ ਦਿੱਤਾ। ਜ਼ਿੰਦਗੀ ਦੀ ਕਾਹਲਬਾਜ਼ੀ ਨੇ ਹਰੇਕ ਦੇ ਹੱਥ ਦੇ ਵਿੱਚ ਮੋਬਾਈਲ ਫੜਾ ਦਿੱਤਾ। ਇਹ ਰੁਝਾਨ ਚਿੜੀਆਂ ਦੇ ਵਜੂਦ, ਉਹਨਾਂ ਦਾ ਜਿਹੜਾ ਵਜੂਦ ਹੈ, ਉਹਦੇ ਲਈ ਖਤਰੇ ਖੜ੍ਹੇ ਕਰ ਗਿਆ। ਜੇ ਚਿੜੀਆਂ ਦੀਆਂ ਪ੍ਰਜਾਤੀਆਂ ਇੰਜ ਹੀ ਮਰ ਮੁੱਕ ਗਈਆਂ ਤਾਂ ਸਾਡੀ ਅਗਲੀ ਪੀੜ੍ਹੀ ਚਿੜੀਆਂ ਨੂੰ ਫੋਟੋਆਂ ਦੇ ਵਿੱਚ ਹੀ ਦੇਖ ਸਕੇਗੀ ਤੇ ਦੇਖਿਆ ਕਰੇਗੀ। ਮਾਂ ਬੱਚੇ ਨੂੰ ਦੱਸਿਆ ਕਰੇਗੀ, ਬੇਟੇ ਤੇਰੀ ਦਾਦੀ ਜਿਉਂਦੀਆਂ ਚਿੜੀਆਂ ਨੂੰ ਹੱਥ ਤੇ ਚੋਗ ਚੁਗਾਉਂਦੀ ਹੁੰਦੀ ਸੀ। ਅਣਭੋਲੇ ਬੱਚੇ ਕਿਹਾ ਕਰਨਗੇ, ਫਿਰ ਦਾਦੀ ਦੇ ਨਾਲ ਹੀ ਚਿੜੀਆਂ ਕਿੱਥੇ ਚਲੀਆਂ ਗਈਆਂ? ਚੇਤੇ ਰੱਖਿਓ, ਬੱਚਿਆਂ ਦੇ ਸਵਾਲ ਹਰ ਸਮੇਂ ਤੁਹਾਡਾ ਪਿੱਛਾ ਕਰਦੇ ਰਹਿਣਗੇ। ਬਾਕਮਾਲ ਗੱਲਬਾਤ ਤੁਹਾਡੇ ਨਾਲ ਸਾਂਝ ਪਾਈ ਹੈ ਜੀ। ਕਿੱਧਰ ਗਈਆਂ ਚਿੜੀਆਂ ਮਰ ਜਾਣੀਆਂ, Hari Krishna Maiar ਹੁਣਾਂ ਦੀ ਕਲਮ ਦੇ ਵਿੱਚੋਂ ਇਹ ਗੱਲਬਾਤ ਹੈ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ। ਇੱਕ ਛੋਟੀ ਜਿਹੀ ਗੱਲ ਹੋਰ ਸਾਂਝੀ ਕਰਕੇ ਫਿਰ ਕਾਲ ਲੈਂਦੇ ਹਾਂ। ਚਿੜੀਆਂ ਦੀ ਹੋਂਦ ਦਾ ਸਵਾਲ।
ਕਹਿੰਦੇ ਨੇ ਕਿ 20 ਮਾਰਚ ਨੂੰ ਪੂਰੀ ਦੁਨੀਆ ਦੇ ਵਿੱਚ ਵਿਸ਼ਵ ਚਿੜੀ ਦਿਵਸ ਮਨਾਇਆ ਜਾਂਦਾ ਹੈ। ਇਹ ਦਿਵਸ ਮਨਾਉਣ ਦੀ ਸ਼ੁਰੂਆਤ ਭਾਰਤ ਦੇ ਨਾਸਿਕ ਦੇ ਵਿੱਚ ਰਹਿਣ ਵਾਲੇ ਮੁਹੰਮਦ ਦਿਲਾਵਰ ਦੇ ਯਤਨਾਂ ਸਦਕਾ ਹੋਈ। ਉਸ ਵੱਲੋਂ ਚਿੜੀਆਂ ਦੀ ਸੁਰੱਖਿਆ ਦੇ ਲਈ ਨੇਚਰ ਫਾਰ ਸੁਸਾਇਟੀ ਨਾਂ ਦੀ ਇੱਕ ਸੰਸਥਾ ਸ਼ੁਰੂ ਕਰ ਦਿੱਤੀ ਗਈ। ਪਹਿਲੀ ਵਾਰ ਵਿਸ਼ਵ ਚਿੜੀ ਦਿਵਸ 2010 ਦੇ ਵਿੱਚ ਮਨਾਇਆ ਗਿਆ। ਇਸ ਦਿਨ ਵਾਤਾਵਰਣ ਤੇ ਚਿੜੀਆਂ ਦੀ ਸਾਂਭ ਸੰਭਾਲ ਦੇ ਵਿੱਚ ਲੱਗੇ ਲੋਕਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਚਿੜੀਆਂ ਦੇ ਲੋਪ ਹੋਣ ਤੋਂ ਫਿਕਰਮੰਦ ਹੋਈ ਬ੍ਰਿਟੇਨ ਦੀ ਰਾਇਲ ਸੁਸਾਇਟੀ ਆਫ ਬਰਡਸ ਵੱਲੋਂ ਵਿਸ਼ਵ ਦੇ ਅਨੇਕ ਦੇਸ਼ਾਂ ਦੇ ਵਿੱਚ ਕੀਤੇ ਗਏ ਇੱਕ ਸਰਵੇ ਤੋਂ ਬਾਅਦ ਚਿੜੀ ਨੂੰ ਰੈੱਡ ਲਿਸਟ ਘੋਸ਼ਿਤ ਕੀਤਾ ਗਿਆ ਹੈ, ਜਿਸ ਦਾ ਅਰਥ ਹੈ ਕਿ ਇਹ ਪੰਛੀ ਹੁਣ ਲੋਪ ਹੋਣ ਦੇ ਕੰਢੇ ਪਹੁੰਚ ਚੁੱਕਿਆ ਹੈ। ਇਸ ਦੇ ਲਈ ਚਿੜੀਆਂ ਦੀ ਹੋਂਦ ਨੂੰ ਬਚਾਉਣ ਦੇ ਲਈ ਸਾਨੂੰ ਕੇਵਲ ਸਮਾਜ ਸੇਵੀ ਸੰਸਥਾਵਾਂ ਵੱਲੋਂ ਕੀਤੇ ਜਾ ਰਹੇ ਯਤਨਾਂ ਵੱਲ ਹੀ ਨਹੀਂ ਵੇਖਣਾ ਚਾਹੀਦਾ, ਸਗੋਂ ਹਰ ਮਨੁੱਖ ਨੂੰ ਚਿੜੀਆਂ ਦੀ ਸੁਰੱਖਿਆ ਦੇ ਲਈ ਯਤਨ ਆਰੰਭ ਕਰਨੇ ਚਾਹੀਦੇ ਨੇ। ਚਿੜੀਆਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਲਈ ਸੁਰੱਖਿਅਤ ਰਹਿਣ ਬਸੇਰੇ ਬਣਾਉਣਾ ਤੇ ਵਾਤਾਵਰਣ ਦੀ ਸੰਭਾਲ ਕਰਨਾ ਅਤੀ ਜ਼ਰੂਰੀ ਹੈ। ਇਸ ਦੇ ਲਈ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਗਾਏ ਜਾਣ ਤੇ ਘਰਾਂ ਦੀਆਂ ਛੱਤਾਂ ਦੇ ਉੱਤੇ ਵੀ ਚਿੜੀਆਂ ਦੇ ਲਈ ਦਾਣੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਅੱਜ ਕੱਲ੍ਹ ਬਹੁਤ ਸਾਰੀਆਂ ਸਮਾਜ ਸੇਵਾ ਸੰਸਥਾਵਾਂ ਵੱਲੋਂ ਲੱਕੜ ਦੇ ਆਲ੍ਹਣੇ ਬਣਾ ਕੇ ਰੁੱਖਾਂ ਦੇ ਉੱਤੇ ਟੰਗੇ ਜਾਂਦੇ ਨੇ, ਜੋ ਬਹੁਤ ਹੀ ਸਲਾਹੁਣਯੋਗ ਕੰਮ ਹੈ। ਚਿੜੀ ਅਜਿਹਾ ਪੰਛੀ ਹੈ ਜੋ ਦੁਨੀਆ ਭਰ ਦੇ ਅਨੇਕਾਂ ਮੁਲਕਾਂ ਦੇ ਵਿੱਚ ਪਾਈ ਜਾਂਦੀ ਹੈ। ਇਹ ਸ਼ਹਿਰਾਂ ਦੀ ਬਜਾਏ ਪਿੰਡਾਂ ਦੇ ਵਿੱਚ ਰਹਿਣਾ ਜ਼ਿਆਦਾ ਪਸੰਦ ਕਰਦੀਆਂ ਨੇ, ਪਰ ਬੜੇ ਅਫਸੋਸ ਦੀ ਗੱਲ ਹੈ ਕਿ ਢੁਕਵਾਂ ਵਾਤਾਵਰਨ ਨਾ ਮਿਲਣ ਦੇ ਕਾਰਨ ਹੁਣ ਚਿੜੀਆਂ ਕੇਵਲ ਕਿਤਾਬਾਂ ਤੇ ਕਵਿਤਾਵਾਂ ਤੱਕ ਹੀ ਸੀਮਤ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕਈ ਦਹਾਕੇ ਪਹਿਲਾਂ ਚਿੜੀਆਂ ਦੀ ਚੀਂ ਚੀਂ ਹੀ ਹਾਲੀਆਂ ਤੇ ਪਾਲੀਆਂ ਤੇ ਪਾਂਧੀਆਂ ਨੂੰ ਆਪਣੇ ਰਸਤੇ ਵੱਲ ਤੋਰਨ ਦੇ ਲਈ ਸਹਾਇਕ ਸਿੱਧ ਹੁੰਦੀਆਂ ਸੀ। ਘਰਾਂ ਦੀਆਂ ਸੁਆਣੀਆਂ ਚਿੜੀਆਂ ਦੀ ਚੀਂ ਚੀਂ ਤੋਂ ਬਾਅਦ ਹੀ ਜਾਗਦੀਆਂ ਤੇ ਦੁੱਧ ਦੇ ਵਿੱਚ ਮਧਾਣੀਆਂ ਪਾਉਂਦੀਆਂ ਸਨ ਤੇ ਮਨੁੱਖ ਤੇ ਪੰਛੀਆਂ ਦੀ ਸਾਂਝ ਸਦੀਵੀ ਰਹੀ ਹੈ। ਪਹਿਲਾਂ ਅਲਾਰਮ ਨਹੀਂ ਹੁੰਦੇ ਸੀ, ਮਤਲਬ ਕਿ ਇਹ ਚੀਕ ਚਿਹਾੜ ਦੇ ਨਾਲ ਹੀ ਉੱਠ ਜਾਂਦੇ ਸੀ ਜਾਂ ਕੁੱਕੜ ਜਦੋਂ ਬਾਂਗ ਦਿੰਦਾ ਸਵੇਰ ਨੂੰ, ਪਰ ਫਿਰ ਸ਼ਾਮ ਨੂੰ ਮੁਰਗਾ ਜਿਹੜਾ ਬਣ ਜਾਂਦਾ ਉਹ ਕੁੱਕੜ ਦਾ ਤੇ ਪਤੀਲੇ 'ਚ ਵੀ ਪੈਂਦਾ, ਪਰ ਉਹ ਬਾਂਗ ਦੇਣੋਂ ਨਹੀਂ ਹਟਦਾ। ਪੰਛੀ ਮਨੁੱਖੀ ਜ਼ਿੰਦਗੀ ਨੂੰ ਸਕੂਨ ਬਖਸ਼ਿਸ਼ ਕਰਦੇ ਨੇ। ਸਵੇਰ ਵੇਲੇ ਘਰਾਂ ਦੇ ਆਸ-ਪਾਸ ਚਹਿਕਦੀਆਂ ਚਿੜੀਆਂ ਅੰਮ੍ਰਿਤ ਵੇਲੇ ਨੂੰ ਹੋਰ ਵੀ ਆਨੰਦਮਈ ਬਣਾਉਂਦੀਆਂ ਨੇ। ਹੋਰ ਪੰਛੀਆਂ ਵਾਂਗ ਹੀ ਚਿੜੀਆਂ ਦੇ ਵਿੱਚ ਵੀ ਮਨੁੱਖੀ ਜ਼ਿੰਦਗੀ ਨੂੰ ਸੇਧ ਦੇਣ ਦੇ ਅਨੇਕ ਗੁਣ ਮੌਜੂਦ ਹੈ। ਇਸ ਦੇ ਲਈ ਇਹਨਾਂ ਦੀ ਗਿਣਤੀ ਦਾ ਨਿਰੰਤਰ ਘਟਣਾ ਚਿੰਤਾ ਦਾ ਵਿਸ਼ਾ ਹੈ। ਚਿੜੀਆਂ ਆਪਣੀ ਲੋੜ ਦੇ ਅਨੁਸਾਰ ਭੋਜਨ ਇਕੱਠਾ ਕਰਕੇ ਆਪਣਾ ਤੇ ਆਪਣੇ ਬੱਚਿਆਂ ਦਾ ਢਿੱਡ ਭਰਨ ਤੱਕ ਹੀ ਸੀਮਤ ਨੇ। ਇਹਨਾਂ ਦੀ ਇਹ ਸੋਚ ਮਨੁੱਖੀ ਜ਼ਿੰਦਗੀ ਦੇ ਲਈ ਰਾਹ ਦਸੇਰਾ ਹੈ। ਅੱਜ ਵੇਖਣ ਦੇ ਵਿੱਚ ਪਰ ਜਿਹੜਾ ਇਨਸਾਨ ਹੈ ਉਹ ਸਾਰਾ ਕੁਝ ਹੀ ਜੋੜੀ ਜਾਂਦਾ ਹੈ, ਕਹਿੰਦਾ ਨਾਲ ਲੈ ਜਾਣਾ। ਪੰਛੀ ਦੇਖੋ ਓਨਾ ਕੁ ਕੈਰੀ ਕਰਦੇ ਆ ਜਿੰਨਾ ਕੁ ਕਰ ਸਕਦੇ ਨੇ, ਚਾਹੇ ਉਹਨਾਂ ਨੂੰ ਕਿੰਨੇ ਚੱਕਰ ਲਾਉਣੇ ਪੈਣ। ਪਰ ਮਨੁੱਖ ਜਿਹੜਾ ਉਹਨੂੰ ਕਹਿ ਦਈਏ ਭਈ ਰਸੋਈ ਦੇ ਵਿੱਚੋਂ ਆ ਪਾਣੀ ਫੜਾਈ ਤੇ ਨਾਲ ਮਤਲਬ ਕਿ ਉਹ ਕਈ ਕੁਝ ਇਕੱਠਾ ਕਰਕੇ ਲੈ ਆਉਂਦਾ, ਇੱਕੋ ਵਾਰੀ ਚੱਕਣ ਦੀ ਕੋਸ਼ਿਸ਼ ਕਰਦਾ, ਕਹਿੰਦਾ ਇੱਕੋ ਵਾਰੀ ਲੈ ਜਾਈਏ, ਦੁਬਾਰਾ ਉੱਠਣਾ ਨਾ ਪਵੇ।
ਅੱਜ ਵੇਖਣ ਦੇ ਵਿੱਚ ਆ ਰਿਹਾ ਕਿ ਇਸ ਧਰਤੀ ਤੋਂ ਚਿੜੀਆਂ ਦੀ ਗਿਣਤੀ ਦਿਨ ਬ ਦਿਨ ਤੇਜ਼ੀ ਦੇ ਨਾਲ ਘਟਦੀ ਜਾ ਰਹੀ ਹੈ। ਚਿੜੀਆਂ ਦੇ ਮਿੱਠੜੇ ਬੋਲ ਸੁਣਨ ਤੋਂ ਵਾਂਝੀ ਹੋ ਰਹੀ ਮਨੁੱਖੀ ਜ਼ਿੰਦਗੀ ਵੀ ਹੁਣ ਬੇਰਸ ਹੋ ਰਹੀ ਹੈ। 2-3 ਦਹਾਕੇ ਪਹਿਲਾਂ ਜਦੋਂ ਆਮ ਘਰਾਂ ਦੀਆਂ ਛੱਤਾਂ ਆਦਿ ਕੱਚੀਆਂ ਹੁੰਦੀਆਂ ਸੀ ਤਾਂ ਇਹਨਾਂ ਛੱਤਾਂ ਦੇ ਵਿੱਚ ਪਾਈਆਂ ਹੋਈਆਂ ਸ਼ਤੀਰੀਆਂ, ਬਾਲੇ ਆਦਿ ਹੀ ਚਿੜੀਆਂ ਦੀ ਠਾਹਰ ਹੋਇਆ ਕਰਦੀਆਂ ਸੀ। ਇਸ ਦੇ ਲਈ ਆਖਿਆ ਜਾ ਸਕਦਾ ਕਿ ਚਿੜੀਆਂ ਦੀ ਗਿਣਤੀ ਤੇਜ਼ੀ ਦੇ ਨਾਲ ਘਟਣ ਦਾ ਮੁੱਖ ਕਾਰਨ ਕੱਚੇ ਘਰਾਂ ਦੀਆਂ ਛੱਤਾਂ ਦਾ ਗਾਇਬ ਹੋ ਜਾਣਾ ਵੀ ਹੈ। ਜਨਸੰਖਿਆ ਦੇ ਵਾਧੇ ਦੇ ਕਾਰਨ ਹੁਣ ਰੁੱਖਾਂ ਦੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਹੈ। ਜਿਨ੍ਹਾਂ ਥਾਵਾਂ ਤੇ ਅਨੇਕ ਸੰਘਣੇ ਰੁੱਖ ਹੋਇਆ ਕਰਦੇ ਸੀ, ਰੁੱਖਾਂ ਦੇ ਵਿੱਚੋਂ ਹੀ ਹਰ ਸਮੇਂ ਚਿੜੀਆਂ ਦੇ ਚਹਿਕਣ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਸਨ। ਹੁਣ ਉਹ ਥਾਵਾਂ ਘਰਾਂ ਨੇ ਮੱਲ ਲਈਆਂ। ਪਿੰਡਾਂ ਦੇ ਵਿੱਚ ਛੱਪੜਾਂ ਆਦਿ ਦੇ ਵਿੱਚ ਤੇ ਇਹਨਾਂ ਦੇ ਆਲੇ ਦੁਆਲੇ ਰਹਿਣ ਵਾਲੀਆਂ ਚਿੜੀਆਂ ਹੁਣ ਛੱਪੜਾਂ ਦੇ ਘਟਣ ਕਾਰਨ ਹੀ ਗਾਇਬ ਹੋ ਗਈਆਂ। ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਅਜੋਕੇ ਜੀਵਨ ਦੇ ਵਿੱਚ ਹੋ ਰਹੀ ਤਰੱਕੀ ਦੇ ਨਾਲ-ਨਾਲ ਮਨੁੱਖੀ ਲੋੜਾਂ ਦੇ ਵਿੱਚ ਵੀ ਵਾਧਾ ਹੋਇਆ, ਜਿਸ ਦੇ ਕਾਰਨ ਮਨੁੱਖ ਨੂੰ ਕੁਝ ਅਜਿਹੇ ਫੈਸਲੇ ਵੀ ਲੈਣੇ ਪੈ ਰਹੇ ਨੇ ਜਿਨ੍ਹਾਂ ਦੇ ਨਾਲ ਮਨੁੱਖ ਤੇ ਕੁਦਰਤ ਦੇ ਵਿੱਚ ਪਾੜਾ ਵੀ ਦਿਨ ਬ ਦਿਨ ਵੱਧ ਰਿਹਾ। ਜਦੋਂ ਅਜਿਹੀ ਸਥਿਤੀ ਪੈਦਾ ਹੁੰਦੀ ਹੈ ਤਾਂ ਹਰੇਕ ਮਨੁੱਖ ਦਾ ਵੀ ਫਰਜ਼ ਬਣ ਜਾਂਦਾ ਹੈ ਕਿ ਉਹ ਕੁਦਰਤ ਤੇ ਮਨੁੱਖ ਵਿਚਕਾਰ ਵੱਧ ਰਹੇ ਇਸ ਫਾਸਲੇ ਨੂੰ ਆਪਣੇ ਪੱਧਰ ਦੇ ਉੱਤੇ ਲੋੜੀਂਦਾ ਯਤਨ ਕਰਕੇ ਇਸ ਵਰਤਾਰੇ ਨੂੰ ਰੋਕਣ ਤੇ ਅਹਿਮ ਯੋਗਦਾਨ ਪਾਵੇ। ਅੱਜ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਚਿੜੀਆਂ ਦੇ ਲਈ ਵੱਡੇ ਪੱਧਰ ਦੇ ਉੱਤੇ ਰੈਣ ਬਸੇਰਿਆਂ ਦਾ ਪ੍ਰਬੰਧ ਕੀਤੇ ਜਾਣ ਦੀ ਵੀ ਜ਼ਰੂਰਤ ਹੈ। ਜੀ ਦੋਸਤੋ, ਇਹ ਸੀ ਗੱਲਬਾਤ Jagtar Smallsar ਉਹਨਾਂ ਦੀ ਕਲਮ ਦੇ ਵਿੱਚੋਂ ਐਲਾਨਾਬਾਦ ਤੋਂ। ਬਹੁਤ ਬਹੁਤ ਸ਼ੁਕਰੀਆ ਤੇ ਧੰਨਵਾਦ ਹੈ ਜੀ। ਤੇ ਲੋ ਦੋਸਤੋ, ਇਹ ਸੀ ਜੀ ਗੱਲਬਾਤ ਚਿੜੀਆਂ ਦੀ ਹੋਂਦ ਦਾ ਸਵਾਲ ਤੇ ਇੱਕ ਗੱਲਬਾਤ ਜਿਹੜੀ ਹੈ ਕਵਿਤਾ। ਸ਼ਿਵ ਕੁਮਾਰ ਬਟਾਲਵੀ ਸਾਹਿਬ ਕੀ ਕਹਿੰਦੇ ਨੇ ਸੋਗ ਦੇ ਬਾਰੇ, ਕੁਦਰਤ ਦੀ ਗੱਲ ਕਰਦੇ ਆ। ਰੋਜ਼ ਮੈਂ ਤਾਰਾ ਤਾਰਾ ਗਿਣ ਰਾਤ ਬਿਤਾਉਂਦਾ ਹਾਂ, ਰੋਜ਼ ਮੈਂ ਤੇਰੇ ਸਿਰ ਤੋਂ ਸੂਰਜ ਵਾਰ ਕੇ ਆਉਂਦਾ ਹਾਂ। ਜਦੋਂ ਰੋਹੀਆਂ ਦੇ ਵਿੱਚ ਪੰਛੀ ਤੜਕੇ ਵਾਕ ਕੋਈ ਲੈਂਦਾ ਹੈ, ਮੈਂ ਆਪਣੇ ਸੰਗ ਸੁੱਤਾ ਆਪਣਾ ਗੀਤ ਜਗਾਉਂਦਾ ਹਾਂ। ਫਿਰ ਜਦ ਮੈਨੂੰ ਸੂਰਜ ਘਰ ਦੇ ਮੋੜ ਤੇ ਮਿਲਦਾ ਹੈ, ਨਦੀਏ ਰੋਜ਼ ਨਹਾਵਣ ਉਹਦੇ ਨਾਲ ਮੈਂ ਜਾਂਦਾ ਹਾਂ। ਮੈਂ ਤੇ ਸੂਰਜ ਜਦੋਂ ਨਹਾ ਕੇ ਘਰ ਨੂੰ ਮੁੜਦੇ ਹਾਂ, ਮੈਂ ਸੂਰਜ ਦੇ ਲਈ ਵਿਹੜੇ ਨਿੰਮ ਦਾ ਪੀੜ੍ਹਾ ਡਾਹੁੰਦਾ ਹਾਂ। ਮੈਂ ਤੇ ਸੂਰਜ ਬੈਠ ਕੇ ਜਦ ਫਿਰ ਗੱਲਾਂ ਕਰਦੇ ਹਾਂ, ਮੈਂ ਸੂਰਜ ਨੂੰ ਤੇਰੀ ਛਾਂ ਦੀ ਗੱਲ ਸੁਣਾਉਂਦਾ ਹਾਂ। ਛਾਂ ਦੀ ਗੱਲ ਸੁਣਾਉਂਦੇ ਜਦ ਮੈਂ ਕੰਬਣ ਲੱਗਦਾ, ਮੈਂ ਸੂਰਜ ਦੇ ਗੋਰੇ ਗਲ ਵਿੱਚ ਬਾਹਾਂ ਪਾਉਂਦਾ ਹਾਂ, ਗਰਮੈਸ਼ ਪੈਦਾ ਹੁੰਦੀ ਉੱਥੋਂ। ਫਿਰ ਜਦ ਸੂਰਜ ਮੇਰੇ ਘਰ ਦੀ ਕੰਧ ਉਤਰਦਾ ਹੈ, ਮੈਂ ਆਪਣੇ ਹੀ ਪਰਛਾਵੇਂ ਤੋਂ ਡਰ ਡਰ ਜਾਂਦਾ ਹਾਂ। ਮੈਂ ਤੇ ਸੂਰਜ ਘਰ ਦੇ ਮੁੜ ਪਿਛਵਾੜੇ ਜਾਂਦੇ ਹਾਂ, ਮੈਂ ਉਹਨੂੰ ਆਪਣੇ ਘਰ ਦੀ ਮੋਈ ਧੁੱਪ ਵਿਖਾਉਂਦਾ ਹਾਂ। ਜਦ ਸੂਰਜ ਮੇਰੀ ਮੋਈ ਧੁੱਪ ਲਈ ਅੱਖੀਆਂ ਭਰਦਾ ਹੈ, ਮੈਂ ਸੂਰਜ ਨੂੰ ਗਲ ਦੇ ਵਿੱਚ ਲੈ ਕੇ ਚੁੱਪ ਕਰਾਉਂਦਾ ਹਾਂ।
ਮੈਂ ਤੇ ਸੂਰਜ ਫਿਰ ਚੁਪੀਤੇ ਤੁਰਦੇ ਜਾਂਦੇ ਹਾਂ, ਰੋਜ਼ ਮੈਂ ਉਹਨੂੰ ਪਿੰਡ ਦੀ ਜੂਹ ਤੱਕ ਤੋਰ ਕੇ ਆਉਂਦਾ ਹਾਂ। ਰੋਜ਼ ਉਦਾਸਾ ਸੂਰਜ, ਰੋਜ਼ ਉਦਾਸਾ ਸੂਰਜ ਨਦੀਏ ਡੁੱਬ ਕੇ ਮਰਦਾ ਹੈ, ਤੇ ਮੈਂ ਰੋਜ਼ ਮਰੇ ਹੋਏ ਦਿਨ ਦਾ ਸੋਗ ਮਨਾਉਂਦਾ ਹਾਂ, ਤੇ ਮੈਂ ਰੋਜ਼ ਮਰੇ ਹੋਏ ਦਿਨ ਦਾ ਸੋਗ ਮਨਾਉਂਦਾ ਹਾਂ।